ਜੀ।
ਬਹੁਤ ਸੋਹਣਾ ਟੈਲੈਂਟ, ਬੜੀ ਸੋਹਣੀ ਫੋਟੋ ਬਣਾਈ ਮੇਰਾ ਭਰਾ। Thank you ਯਾਰ, thank you so much.
ਬਾਈ ਹਿੰਮਤ ਜੀ ਦੀ ਫੋਟੋ ਹੈ ਜਿਹੜੀ ਆਪਣੇ ਹੱਥਾਂ ਦੇ ਨਾਲ ਜਿਸ ਬੱਚੇ ਨੇ ਬਣਾਈ ਹੋਈ ਹੈ, ਅਸ਼ਮੀਤ ਸਿੰਘ ਜਸਵੰਤ ਸਿੰਘ ਉਹਨਾਂ ਦਾ ਬੇਟਾ, ਜਿਨ੍ਹਾਂ ਦਾ ਇਹ ਟੈਂਟ ਦੇਖ ਰਹੇ ਹੋ, ਭਾਈ ਨੰਦ ਲਾਲ ਸਕੂਲ ਦੇ ਵਿੱਚ ਪੜ੍ਹਦਾ ਮੁੰਡਾ।
ਹਰਸ਼ ਬਾਈ,
ਮੈਂ ਬੇਨਤੀ ਕਰੂੰਗਾ ਉਹ ਫੋਟੋ ਲੈ ਕੇ, ਬਾਈ ਹਿੰਮਤ ਜੀ ਦੀ ਫੋਟੋ ਆਪਣੇ ਹੱਥਾਂ ਦੇ ਨਾਲ ਇਹ ਬਣਾਈ ਹੋਈ ਫੋਟੋ, ਜ਼ੋਰਦਾਰ ਤਾੜੀਆਂ ਮਾਰ ਦਿਓ। ਇਹ ਬਹੁਤ ਵੱਡੀ ਵਾ ਕਮਾਲ ਹੈ। ਭਾਈ ਨੰਦ ਲਾਲ ਸਕੂਲ ਦੇ ਵਿੱਚ ਇਹ ਮੁੰਡਾ ਪੜ੍ਹਦਾ ਹੈ, ਇਹਨਾਂ ਦਾ ਬੇਟਾ ਹੈ ਜਸਵੰਤ ਸਿੰਘ ਹੋਣਾ ਦਾ ਬੜਬੇ ਤੋਂ। ਬਾਈ ਹਿੰਮਤ ਸੰਧੂ ਜੀ ਦੀ ਫੋਟੋ ਤਸਵੀਰ ਹੈ ਜਿਹੜੀ ਇਹ ਬਣਾਈ ਹੋਈ ਉਹਨਾਂ ਨੂੰ ਦਿੱਤੀ ਜਾ ਰਹੀ
ਇੱਕ ਵਾਰੀ ਵੀਰ ਮੇਰੇ ਦੇ ਨਾਂ ਤੇ ਤਾੜੀ ਮਾਰੋ ਖੁੱਲ ਕੇ ਸਾਰੇ ਜਾਣੇ।
ਜੀ।
ਬਹੁਤ ਸੋਹਣਾ ਟੈਲੈਂਟ, ਬੜੀ ਸੋਹਣੀ ਫੋਟੋ ਬਣਾਈ ਮੇਰਾ ਭਰਾ। Thank you ਯਾਰ, thank you so much.
ਜੀ, ਫੋਟੋ ਚੱਕੋ ਨਾਲ, ਠੀਕ ਹੈ। ਬਹੁਤ ਬਹੁਤ, ਇੱਕ ਮਿੰਟ ਬਸ, ਇੱਕ ਮਿੰਟ। ਆ ਲਓ ਜੀ, ਪ੍ਰਧਾਨ ਜੀ ਦੇ ਬੇਟੇ ਨੂੰ ਇੱਕ ਤਸਵੀਰ ਇਸ ਦਰਬਾਰ ਦੀ। ਬਾਈ ਜੀ ਹਿੰਮਤ ਜੀ, ਦੇਖੋ ਇਸ ਦਰਬਾਰ ਦੀ ਫੋਟੋ ਹੈ ਜਿਹੜੀ, ਉਹ ਦੇਖੋ, ਉਹ ਵੀ ਬਾ ਕਮਾਲ ਬਣਾਈ ਹੋਈ ਹੈ। ਇਸ ਦਰਬਾਰ ਦੀ ਫੋਟੋ ਸੁਰਿੰਦਰਪਾਲ ਜੀ ਪ੍ਰਧਾਨ ਜੀ ਦੇ ਬੇਟਾ ਜੀ ਨਾਲ ਅਮਿੰਦਰ ਜੀ ਨੂੰ ਇਹ ਫੋਟੋ ਜਿਹੜੀ ਦਿੱਤੀ ਜਾ ਰਹੀ ਹੈ।
ਕਿਆ ਬਾਤ ਹੈ ਜੀ, ਬਹੁਤ ਬਹੁਤ ਸੋਹਣੀ, ਬਹੁਤ ਸੋਹਣੀ।
ਅਸ਼ਮੀਤ ਅਸ਼ਮੀਤ ਸਿੰਘ ਭਾਈ ਨੰਦ ਲਾਲ ਸਕੂਲ ਦੇ ਵਿੱਚ ਪੜ੍ਹਦਾ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਇਹ ਬੱਚਾ। ਜਸਵੰਤ ਸਿੰਘ ਜਿਨ੍ਹਾਂ ਦਾ ਟੈਂਟ ਦੇਖਦੇ ਰਹੇ ਹੋ, ਨਿਊ ਸੋਨੀ ਟੈਂਟ, ਉਹਨਾਂ ਦਾ ਬੇਟਾ ਅਸ਼ਮੀਤ, ਵਾਹ ਕਮਾਲ ਹੁਨਰ। ਬਹੁਤ ਬਹੁਤ ਧੰਨਵਾਦ, thank you ਬਾਈ ਜੀ, thank you.
Thank you ਜੀ, thank you.